ਤੋਂ ਇਸ ਵੇਲੇ ਦੀ ਇੱਕ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਹੁਣੇ ਇੱਕ ਧਮਾਕਾ ਹੋਇਆ ਹੈ। ਘਰ ਦੇ ਵਿੱਚ ਬਲਾਸਟ ਦੱਸਿਆ ਜਾ ਰਿਹਾ ਹੈ। ਘਰ ਦੇ ਮਾਲਕ ਨੇ ਇਸ ਚੀਜ਼ ਦੀ ਜਾਣਕਾਰੀ ਦਿੱਤੀ ਹੈ। ਘਰ ਦੇ ਵਿੱਚ ਬਲਾਸਟ ਹੋਇਆ ਹੈ। ਘਰ ਦੇ ਮਾਲਕ ਦਾ ਭਤੀਜਾ ਰਮਦਾਸ ਥਾਣੇ 'ਚ ਪੁਲਿਸ ਮੁਲਾਜ਼ਮ ਦੇ ਵਜੋਂ ਕੰਮ ਕਰਦਾ ਹੈ। ਧਮਾਕੇ ਕਰਕੇ ਘਰ ਦੇ ਸ਼ੀਸ਼ੇ ਟੁੱਟ ਗਏ। ਪੁਲਿਸ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰ ਰਹੀ ਹੈ। ਸਭ ਤੋਂ ਵੱਡੇ ਇੰਪੋਰਟੈਂਟ ਖਬਰ ਬਟਾਲਾ ਤੋਂ ਆ ਰਹੀ ਹੈ ਕਿ ਪਿੰਡ ਰਾਏ ਮਾਲ 'ਚ ਧਮਾਕਾ ਹੋਇਆ ਹੈ। ਇੱਕ ਘਰ ਦੇ ਵਿੱਚ ਬਲਾਸਟ ਹੋਇਆ। ਧਮਾਕੇ ਕਰਕੇ ਘਰ ਦੇ ਸ਼ੀਸ਼ੇ ਟੁੱਟ ਗਏ। ਜਿਹੜੀ ਵੱਡੀ ਇਨਫੋਰਮੇਸ਼ਨ ਹੈ, ਜਿਹੜੀ ਵੱਡੇ ਸ਼ੱਕ ਖੜੇ ਕਰ ਰਹੀ ਹੈ, ਉਹ ਇਹ ਹੈ ਕਿ ਜਿਸ ਦੇ ਘਰ ਤੇ ਅਟੈਕ ਹੋਇਆ, ਘਰ ਦਾ ਮਾਲਕ ਉਸ ਦਾ ਭਤੀਜਾ ਰਮਦਾਸ ਥਾਣੇ 'ਚ ਪੁਲਿਸ ਮੁਲਾਜ਼ਮ ਹੈ। ਹੁਣ ਤੱਕ ਦੇ ਜਿਹੜੇ ਵੱਡੇ ਹਮਲੇ ਹੋਏ ਨੇ, ਉਹ ਪੁਲਿਸ ਥਾਣਿਆਂ ਤੇ ਹੋਏ, ਤਾਂ ਹੁਣ ਘਰਾਂ ਤੱਕ ਨੌਬਤ ਕਿਵੇਂ ਆ ਗਈ ਹੈ? ਧਮਾਕਾ ਹੋਇਆ ਕਿਸ ਚੀਜ਼ ਦਾ ਹੋਇਆ? ਕੀ ਇਹ ਧਮਾਕਾ ਘਰ ਵਿੱਚ ਕੋਈ ਸਿਲੰਡਰ ਫਟ ਗਿਆ ਉਸ ਚੀਜ਼ ਦਾ ਹੋਇਆ? ਕੀ ਘਰ ਦੇ ਵਿੱਚ ਧਮਾਕਾ ਕਿਸੇ ਨੇ ਸ਼ਰਾਰਤ ਤਾਂ ਨਹੀਂ ਕਰ ਦਿੱਤੀ ਕਿਸੇ ਇਸ਼ੂ ਤੇ, ਜਾਂ ਇਸ ਨੂੰ ਵਾਕਈ ਸੀਰੀਅਸ ਲੈਣਾ ਚਾਹੀਦਾ ਹੈ? ਇਹ ਪੰਜਾਬ ਦੀ ਪੁਲਿਸ ਨੂੰ ਜਲਦ ਇਸ ਤੇ ਕਲੈਰਿਟੀ ਕਰਨੀ ਚਾਹੀਦੀ ਹੈ ਕਿ ਆਖਰਕਾਰ ਕੀ ਕੁਝ ਕਾਰਨ ਰਹੇ, ਕਿਉਂ ਬਲਾਸਟ ਹੋਇਆ, ਜੇ ਬਲਾਸਟ ਹੋਇਆ ਕਿਹੜੇ ਕਾਰਨਾਂ ਕਰਕੇ ਹੋਇਆ, ਸਰਕਮਸਟੈਂਸਿਸ ਕੀ ਸੀ ਐਟ the spot ਤੇ। ਜੇ ਸਰਕਮਸਟੈਂਸਿਸ ਅਜਿਹੇ ਬਣਦੇ ਜਾ ਰਹੇ ਨੇ ਕਿ ਏਜੰਸੀਜ਼ ਨੂੰ ਸੱਦਣਾ ਪਏਗਾ, ਫੋਰੈਂਸਿਕ ਨੂੰ ਸੱਦਣਾ ਪਏਗਾ, ਤਾਂ ਸੁਭਾਵਿਕ ਗੱਲ ਹੈ ਕਿ ਗੱਲ ਇਹ ਜਾਂਦੀ ਕਿੱਧਰ ਹੈ। ਹੁਣ ਤੱਕ ਮਾਝੇ ਦੇ ਇਲਾਕੇ ਦੀ ਅਸੀਂ ਗੱਲ ਕਰੀਏ, ਬਟਾਲਾ, ਅੰਮ੍ਰਿਤਸਰ, ਇਹ ਉਹ ਇਲਾਕੇ ਨੇ ਜਿੱਥੇ ਤੜਾ ਤੜ ਧਮਾਕਿਆਂ ਦੀਆਂ ਖਬਰਾਂ ਆਈਆਂ। ਕਲੈਰਿਟੀਜ਼ ਵੱਖ-ਵੱਖ ਸਮਾਂ ਤੇ ਪੰਜਾਬ ਦੀ ਪੁਲਿਸ ਕਰਦੀ ਰਹੀ ਕਿ ਲੋਕ ਸ਼ਾਮਲ ਸੀ। ਇੱਕ ਯੂਪੀ ਚ ਐਨਕਾਊਂਟਰ ਵੀ ਹੋਇਆ, ਤੁਹਾਡੇ ਯਾਦ ਹੋਏਗਾ। ਰਮਦਾਸ ਥਾਣੇ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਵਜੋਂ ਕੰਮ ਕਰਦਾ ਹੈ, ਉਸ ਦੇ ਚਾਚੇ ਦੇ ਘਰ ਤੇ ਅਟੈਕ ਹੋਇਆ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਘਰ ਦੇ ਵਿੱਚ ਕਿੰਨਾ ਨੁਕਸਾਨ ਹੋਇਆ। ਧਮਾਕੇ ਕਰਕੇ ਘਰ ਦੇ ਸ਼ੀਸ਼ੇ ਟੁੱਟ ਕੇ ਪੁਲਿਸ ਤਫਤੀਸ਼ ਕਰ ਰਹੀ ਹੈ। ਬਟਾਲਾ ਦੇ ਨੇੜਲੇ ਪਿੰਡ ਰਾਏਮਾਲ ਦੇ ਵਿੱਚ ਇੱਕ ਵੱਡਾ ਬਲਾਸਟ ਹੋਇਆ। ਐਕਸਕਲੂਸਿਵ ਤਸਵੀਰਾਂ ਜ਼ੀ ਪੰਜਾਬ ਤੇ ਤੁਸੀਂ ਦੇਖ ਰਹੇ ਹੋ। ਗੱਡੀਆਂ ਦੇਖ ਰਹੇ ਹੋ, ਪੁਲਿਸ ਦੀਆਂ ਬਲੈਰੋ ਗੱਡੀਆਂ ਖੜੀਆਂ ਨੇ, ਸਕਾਰਪੀਓ ਗੱਡੀ ਪੁਲਿਸ ਦੀ ਖੜੀ ਹੈ, ਕੁਝ ਪੁਲਿਸ ਮੁਲਾਜ਼ਮ ਦੇਖੇ ਜਾ ਸਕਦੇ ਹੈ। ਤਾਂ ਇੱਕ ਘਰ ਦੇ ਵਿੱਚ ਬਲਾਸਟ ਹੋਇਆ ਹੈ, ਕਿਹੜੇ ਹਾਲਾਤਾਂ 'ਚ ਹੋਇਆ, ਨੇੜਲੇ ਸਰਵੇਲੈਂਸ ਨੂੰ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਸੀਸੀਟੀਵੀ ਵੀ Zee Punjab Himachal ਦੇ ਹੱਥ ਲੱਗੀ ਹੈ।